ਮੈਂ ਜਿਹੜੀ ਬੀਬੀ ਗੁਲਾਬ ਕੌਰ ਬਾਰੇ ਕਿਤਾਬ ਲਿਖੀ ਹੈ, ਇਹ ਇਸ ਗੱਲ ਨੂੰ ਮੁੱਖ ਰੱਖ ਕੇ ਲਿਖੀ ਹੈ ਕਿ ਬੀਬੀ ਗੁਲਾਬ ਕੌਰ ਦੀ ਜਿਹੜੀ 100 ਸਾਲਾ ਬਰਸੀ ਆ, ਉਹਨੂੰ ਸਮਰਪਿਤ ਕੀਤੀ ਜਾਵੇ ਤੇ ਬੀਬੀ ਗੁਲਾਬ ਕੌਰ ਦੀ ਜਨਮ ਭੂਮੀ ਤੇ ਆ ਕੇ ਜਿਹੜੀ ਹੈ ਇਹ ਪੁਸਤਕ ਰਿਲੀਜ਼ ਕੀਤੀ ਜਾਵੇ। ਇਹ ਪੁਸਤਕ ਬੀਬੀ ਗੁਲਾਬ ਕੌਰ ਦੇ ਸੰਘਰਸ਼ੀ ਜੀਵਨ ਨਾਲ ਸੰਬੰਧਿਤ ਆ। ਉਹਦੇ ਨਾਲ ਜਿੰਨੇ ਮਤਲਬ ਗਦਰੀ ਉਹਦੇ ਸੰਪਰਕ 'ਚ ਆਏ ਆ, ਚਾਹੇ ਉਹ ਪੰਜਾਬ 'ਚ ਆ, ਚਾਹੇ ਉਹ ਮਨੀਲਾ 'ਚ ਆ, ਚਾਹੇ ਉਹ ਅਮਰੀਕਾ 'ਚ ਆ, ਜਿਨ੍ਹਾਂ ਦੇ ਨਾਲ ਉਹਨੇ ਸਫ਼ਰ ਕੀਤਾ, ਉਹਨਾਂ ਸਾਰਿਆਂ ਦਾ ਇਹਦੇ ਵਿੱਚ ਵਿਸਥਾਰ 'ਚ ਵੇਰਵਾ ਜਿਹੜਾ ਮੈਂ ਉਹ ਦਿੱਤਾ ਹੈ। ਮੇਰੀ ਕਿਤਾਬ ਜਿਹੜਾ ਲਿਖਣ ਦਾ ਮਨੋਰਥ ਇਹ ਸੀ ਕਿ ਅੱਜ ਤੋਂ 10 ਸਾਲ ਪਹਿਲਾਂ, 110 ਸਾਲ ਪਹਿਲਾਂ ਬੀਬੀ ਗੁਲਾਬ ਕੌਰ ਨੇ ਜਿਸ ਤਰ੍ਹਾਂ ਗਦਰ ਲਹਿਰ ਦੇ ਵਿੱਚ ਹਿੱਸਾ ਲੈ ਕੇ ਮਤਲਬ ਦੇਸ਼ ਦੀ ਆਜ਼ਾਦੀ 'ਚ ਯੋਗਦਾਨ ਪਾਇਆ, ਉਹ ਬੜਾ ਔਖਾ ਵੇਲਾ ਸੀ। ਉਸ ਵੇਲੇ ਇੱਕ ਔਰਤ ਦਾ ਅੰਗਰੇਜ਼ੀ ਹਕੂਮਤ ਨਾਲ ਟੱਕਰ 'ਚ ਆਉਣਾ ਤੇ ਇੱਕ ਵੱਖਰੀ ਕਿਸਮ ਦਾ ਇਤਿਹਾਸ ਸਿਰਜਣਾ ਕੋਈ ਛੋਟੀ ਗੱਲ ਨਹੀਂ ਸੀ। ਅੱਜ ਵੀ ਜਿਹੜੀ ਆ 100 ਸਾਲ ਬਾਅਦ ਵੀ ਸਾਡੀ ਉਹੋ ਜਿਹੀ ਸਥਿਤੀ ਆ ਕਿ ਜਿਹੜੇ ਆਹ ਤਿੰਨ ਪਿੰਡ ਆ, ਮੈਂ ਇਹਨਾਂ ਦੀ ਗੱਲ ਕਰਦੀ ਆ, ਚਾਹੇ ਬੀਬੀ ਗੁਲਾਬ ਕੌਰ ਦੀ ਜਨਮ ਭੂਮੀ ਆ, ਮੈਂ ਇਹਦੇ ਬਾਰੇ ਵੀ ਤਕਰੀਬਨ ਉਹਦਾ ਬੀਬੀ ਗੁਲਾਬ ਕੌਰ ਨਾਲ ਜਿਹੜਾ ਸੰਬੰਧਿਤ ਇਤਿਹਾਸ ਸੀ, ਇੱਥੇ ਪਿੰਡ ਆਈ ਆ, ਸਾਰੇ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਉਸ ਇਤਿਹਾਸ ਨੂੰ ਮੈਂ ਜਿਹੜਾ ਆਪਣੀ ਕਿਤਾਬ ਦਾ ਹਿੱਸਾ ਬਣਾਇਆ। ਇਸੇ ਤਰ੍ਹਾਂ ਉਹਦਾ ਸਹੁਰਾ ਪਿੰਡ ਜਿਹੜਾ ਜਖੇਪਲ ਆ, ਉੱਥੇ ਵੀ ਮੈਂ ਦੋ ਵਾਰ ਗਈ ਆ, ਪਿੰਡ ਵਾਸੀਆਂ ਨੂੰ ਮਿਲੀ ਆ ਔਰ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਤੇ ਜਿਹਦਾ ਕਦੇ ਜ਼ਿਕਰ ਨਹੀਂ ਸੀ ਆਉਂਦਾ ਹੁੰਦਾ ਉਹਦੇ ਸਹੁਰੇ ਪਿੰਡ ਦਾ, ਸਿਵਾਏ ਇਸ ਗੱਲ ਤੋਂ ਕਿ ਜਖੇਪਲ ਵਿਆਹੀ ਆ, ਉਹਦੇ ਬਾਰੇ ਕਾਫੀ ਲੰਬੀ ਚੌੜੀ ਗੱਲ ਕੀਤੀ ਆ, ਕਿਉਂਕਿ ਉਹ ਵੀ ਯਤਨ ਕਰਦੇ ਰਹੇ ਆ, ਅਸਫਲ ਨਹੀਂ ਹੋਏ, ਉਹ ਵੱਖਰੀ ਗੱਲ ਆ, ਅਸਫਲ ਰਹਿ ਗਏ, ਸਫਲ ਨਹੀਂ ਹੋਏ ਉਹ, ਪਰ ਇਹ ਵੱਖਰੀ ਗੱਲ ਆ। ਇਸੇ ਤਰ੍ਹਾਂ ਬੀਬੀ ਗੁਲਾਬ ਕੌਰ ਦੀ ਕਰਮ ਭੂਮੀ ਕੋਟਲਾ ਨੌਧ ਸਿੰਘ, ਜਿੱਥੇ ਉਹਨੇ ਆਪਣਾ ਸੰਘਰਸ਼ ਦਾ ਕੇਂਦਰ ਬਣਾਇਆ ਸੀ, ਜਿੱਥੋਂ ਰਹਿ ਕੇ ਉਹਨੇ ਗਦਰੀ ਸਰਗਰਮੀਆਂ ਜਿਹੜੀਆਂ ਕੀਤੀਆਂ ਤੇ ਗਦਰੀ ਜਿਹੜੇ ਜਿਹੜੇ ਉਹਦੇ ਸੰਪਰਕ 'ਚ ਆਏ ਆ, ਚਾਹੇ ਉਹ ਸੰਘਵਾਲ ਗਈ ਆ, ਚਾਹੇ ਉਹ ਲਾਹੌਰ ਗਈ ਆ, ਚਾਹੇ ਅੰਮ੍ਰਿਤਸਰ ਦੇ ਕੇਂਦਰ ਤੇ ਰਹੀ ਆ, ਉੱਥੇ ਜੋ ਜੋ ਗਤੀਵਿਧੀਆਂ ਜਿਸ ਜਿਸ ਰੂਪ 'ਚ ਕੀਤੀਆਂ, ਉਹ ਮੈਂ ਇਸ ਪੁਸਤਕ ਦਾ ਆਧਾਰ ਬਣਾਈਆਂ ਨੇ। ਤੇ ਅੱਜ ਇਸ ਬੀਬੀ ਗੁਲਾਬ ਕੌਰ ਦੀ 100 ਸਾਲਾ ਬਰਸੀ ਤੇ ਜਿਹੜਾ ਇਹਨਾਂ ਨੇ ਇੱਥੇ ਬਖਸ਼ੀ ਵਾਲਾ ਮਨਾਈ ਆ, ਇੱਥੇ ਕਿਤਾਬ ਲੋਕ ਅਰਪਿਤ ਕਰਦਿਆਂ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ। ਤੇ ਇਸ ਕਿਤਾਬ ਦੇ ਨਾਲ ਜਿਹੜਾ ਇੱਥੇ ਬਖਸ਼ੀ ਵਾਲੇ ਦੇ ਲੋਕ ਬਹੁਤ ਉਤਸ਼ਾਹਤ ਹੋਏ ਆ ਤੇ ਅੱਜ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਜਿਹੜਾ ਕੰਮ ਸਾਨੂੰ ਬਹੁਤ ਚਿਰ ਪਹਿਲਾਂ ਕਰਨਾ ਚਾਹੀਦਾ ਸੀ, ਅਸੀਂ ਨਹੀਂ ਕਰ ਸਕੇ, ਹੁਣ ਅੱਜ ਤੋਂ ਵਾਅਦਾ ਕਰਦੇ ਹਾਂ ਕਿ ਹਰ ਸਾਲ ਬੀਬੀ ਦੇ ਨਾਂ ਤੇ, ਚਾਹੇ ਉਹਦੇ ਜਨਮ ਦਿਨ ਤੇ ਕਰੀਏ, ਚਾਹੇ ਉਹਦੇ ਜਿਹੜਾ ਆਖਰੀ ਸਾਹ ਸੀ ਵਿਛੋੜੇ ਵਾਲੇ ਦਿਨ ਦਾ ਕਰੀਏ, ਅਸੀਂ ਸਾਲ ਵਿੱਚ ਇੱਕ ਵਾਰੀ ਸਮਾਗਮ ਜ਼ਰੂਰ ਕਰਾਂਗੇ। ਤੇ ਬੀਬੀ ਗੁਲਾਬ ਕੌਰ ਦਾ ਇਤਿਹਾਸ ਜਿਹੜਾ ਅਜੇ ਤੱਕ ਪੂਰਾ ਨਹੀਂ ਲੱਭ ਰਿਹਾ, ਉਹਨੂੰ ਵੀ ਲੱਭਣ ਦਾ ਯਤਨ ਕਰਾਂਗੇ। ਇਹ ਵਿਸ਼ਵਾਸ ਸਾਨੂੰ ਜਿਹੜਾ ਜਖੇਪਲ ਵਾਲਿਆਂ ਨੇ ਵੀ ਦਿਵਾਇਆ, ਉਹਦੇ ਸਹੁਰੇ ਪਿੰਡ ਨੇ ਵੀ, ਕਿ ਅਸੀਂ ਲੱਭਣ ਦਾ ਯਤਨ ਕਰਾਂਗੇ, ਇਹਨਾਂ ਨੇ ਵੀ ਦਿਵਾਇਆ। ਬਾਕੀ ਕੋਟਲਾ ਨੌਧ ਸਿੰਘ ਵਾਲਿਆਂ ਨੇ ਤੇ ਪਹਿਲਾਂ ਹੀ ਬਹੁਤ ਇਤਿਹਾਸ ਸਾਂਭਿਆ, ਉਹਨਾਂ ਨੇ ਸਾਨੂੰ ਇਤਿਹਾਸ ਦਿੱਤਾ। ਇੱਕ ਜਿਹੜੀ ਮੈਨੂੰ ਅੱਜ ਦੇ ਦਿਨ ਤੇ ਬਹੁਤ ਚੰਗੀ ਗੱਲ ਲੱਗੀ ਆ, ਉਹ ਮੈਨੂੰ ਇਹ ਲੱਗਦੀ ਆ ਕਿ ਅੱਜ ਦੇ ਦਿਨ ਇਤਿਹਾਸ ਦਾ ਇੱਕ ਨਵਾਂ ਜਿਹੜਾ ਮੋੜ ਆਏਗਾ। ਬੀਬੀ ਗੁਲਾਬ ਕੌਰ ਬਾਰੇ ਜੋ ਕੁਛ ਅੱਜ ਤੱਕ ਲਿਖਿਆ ਨਹੀਂ ਗਿਆ, ਜੋ ਕੁਛ ਅੱਜ ਤੱਕ ਨਹੀਂ ਹੋਇਆ, ਉਹ ਅੱਜ ਦੇ ਦਿਨ ਹੋਇਆ। ਤੁਹਾਨੂੰ ਲੱਗੇਗਾ ਕਿ ਇਹ ਕਿਹੜੀ ਨਵੀਂ ਗੱਲ ਹੋਈ ਹੈ। ਮੈਂ ਇੱਕ ਗੱਲ ਦੱਸਾਂਗੀ ਕਿ ਪਹਿਲਾ ਮੌਕਾ ਹੈ 100 ਸਾਲ ਦੇ ਵਿੱਚ, ਜਾਂ ਮੈਂ 100 ਤੋਂ ਵੀ ਕਹਾਂ 110 ਸਾਲ ਦੇ ਵਿੱਚ, ਜਦੋਂ ਤਿੰਨੇ ਪਿੰਡ, ਬੀਬੀ ਦੀ ਜਨਮ ਭੂਮੀ, ਬੀਬੀ ਦਾ ਸਹੁਰਾ ਪਿੰਡ ਤੇ ਬੀਬੀ ਦੀ ਕਰਮ ਭੂਮੀ, ਅੱਜ ਇਸ ਮੰਚ ਤੇ ਇਕੱਠੇ ਹੋਏ ਆ। ਇਸ ਮੰਚ ਤੇ ਇਕੱਠੇ ਹੋਣ ਦਾ ਮਕਸਦ ਹੀ ਇੱਕੋ ਆ ਕਿ ਉਹਦੇ ਅਸੀਂ ਵਾਰਸ ਹਾਂ। ਮੈਨੂੰ ਬੜਾ ਅਫਸੋਸ ਹੁੰਦਾ ਸੀ, ਮੈਂ ਇੱਕ ਗੱਲ ਕਹਿੰਦੀ ਹਾਂ, ਮੈਂ ਕਿਤਾਬ ਲਿਖੀ, ਕਿਤਾਬ 'ਚ ਮੈਂ ਦੋ ਵਾਰੀ ਜ਼ਿਕਰ ਕੀਤਾ। ਜਦੋਂ ਬੀਬੀ ਦਾ ਮੈਂ ਨਾਂ ਲਿਖਣ ਲੱਗੀ, ਨਾ ਮੈਨੂੰ ਬੀਬੀ ਦੇ ਮਾਂ ਪਿਓ ਦਾ ਪਤਾ ਲੱਗੇ। ਕਈਆਂ ਨੇ ਕਹਿਣਾ ਬੀਬੀ ਦਾ ਮਾਂ ਪਿਓ ਦਾ ਨਹੀਂ ਪਤਾ, ਸਹੁਰੇ ਪਿੰਡ ਦਾ ਨਹੀਂ ਪਤਾ। ਪਰ ਅੱਜ ਇਹ ਲੱਗਾ, ਜਦੋਂ ਸਾਰਿਆਂ ਨੇ ਖੜ੍ਹੇ ਹੋ ਕੇ, ਹੱਥ ਖੜ੍ਹੇ ਕਰਕੇ ਮੈਨੂੰ ਭਰੋਸਾ ਦਵਾਇਆ, ਅਸੀਂ ਬੀਬੀ ਗੁਲਾਬ ਕੌਰ ਦੇ ਵਾਰਸ, ਅਸੀਂ ਉਹਦੇ ਮਾਪੇ ਹਾਂ, ਅਸੀਂ ਹਰ ਸਾਲ ਇਹ ਸਮਾਗਮ ਕਰਾਵਾਂਗੇ। ਕਿੰਨਾ ਚੰਗਾ ਲੱਗਦਾ ਕਿ ਜਿਸ ਸੰਗਰਾਮਣ ਨੂੰ 100 ਸਾਲ ਕਿਸੇ ਨੇ ਪੁੱਛਿਆ ਨਹੀਂ, ਅੱਜ ਪਿੰਡ ਵਾਲੇ ਉਸ ਗੱਲ ਲਈ ਬਹੁਤ ਸੁਚੇਤ ਹੋ ਗਏ ਆ ਤੇ ਆਪਣੇ ਪਿੰਡ ਦੇ ਮਾਣ ਨੂੰ ਜਿਹੜਾ ਉਹ ਅੱਗੇ ਲਿਜਾਣਾ ਚਾਹੁੰਦੇ ਆ।
ਕਿਤਾਬ ਦੇ ਬਾਰੇ ਕੀ ਕਹਿਣਾ ਹੈ ਲੋਕਾਂ ਨੂੰ?
ਕਿਤਾਬ ਬਾਰੇ ਤੁਸੀਂ ਦੇਖਿਆ ਇੱਥੇ ਕਿ ਕਿਤਾਬ ਲੋਕਾਂ ਨੂੰ ਬਹੁਤ ਡਿਮਾਂਡ ਸੀ, ਪਰ ਸਾਡੇ ਕੋਲ ਕਿਤਾਬਾਂ ਬਹੁਤ ਥੋੜ੍ਹੀਆਂ ਸੀ। ਉਸ ਕਿਤਾਬ ਦੇ ਵਿੱਚ ਉਹ ਇਤਿਹਾਸਕ ਤੱਥ ਆਏ ਆ ਜਿਹੜੇ ਅੱਜ ਤੋਂ ਪਹਿਲਾਂ ਬਹੁਤੀਆਂ ਕਿਤਾਬਾਂ 'ਚ ਨਹੀਂ ਆਏ। ਇੱਕ ਜੀਵਨੀ, ਇੱਕ ਲੇਖਨੁਮਾ ਤਾਂ ਬਹੁਤ ਲੋਕਾਂ ਨੇ ਲਿਖੀ ਆ, ਪਰ ਜਿਹੜੇ ਫੈਕਟਸ ਦੇ ਆਧਾਰ ਤੇ ਗੱਲਾਂ ਕਰਨੀਆਂ ਚਾਹੀਦੀਆਂ ਸੀ, ਉਹ ਨਹੀਂ ਹੋਈਆਂ। ਮਿਸਾਲ ਦੇ ਤੌਰ ਤੇ 100 ਸਾਲ ਪਹਿਲਾਂ ਦੀ ਲਿਖ ਰਹੇ ਆ ਸਾਰੇ ਕਿਤਾਬਾਂ, ਚਲੋ 100 ਸਾਲ ਨਹੀਂ, 50, ਇੱਥੇ ਦੇ ਪਿੰਡ ਦੇ ਮਿਲਖਾ ਸਿੰਘ ਸਨੇਹੀ ਨੇ ਵੀ ਕਿਤਾਬ ਲਿਖੀ ਆਪਣੀ ਸਮਰੱਥਾ ਅਨੁਸਾਰ, ਹੋਰ ਵੀ ਕਈਆਂ ਨੇ ਕਿਤਾਬਾਂ ਲਿਖੀਆਂ। ਕਿਸੇ ਨੇ ਅੱਜ ਤੱਕ ਜਿਸ ਡੇਰੇ 'ਚ ਬੀਬੀ ਪੜ੍ਹੀ ਹੈ, ਉਹਦੇ ਮਹੰਤ ਦਾ ਨਾਂ ਨਹੀਂ ਜਾਣਿਆ, ਉਸ ਜਗ੍ਹਾ ਦੀ ਪਛਾਣ ਨਹੀਂ ਕੀਤੀ। ਮੇਰੀ ਕਿਤਾਬ 'ਚ ਪਹਿਲੀ ਵਾਰੀ ਉਸ ਮਹੰਤ ਦਾ ਨਾਂ, ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਉਹ ਕੀ ਕਰਦਾ ਸੀ, ਕਿਹੜੀ ਸੰਪਰਦਾਇ ਨਾਲ ਸੰਬੰਧਿਤ ਸੀ, ਉਹ ਕਿਸ ਵਿਚਾਰਧਾਰਾ ਦਾ ਸੀ, ਉਹ ਸਾਰਾ ਜ਼ਿਕਰ ਆਇਆ। ਦੂਜੀ ਗੱਲ ਮੈਂ ਦੱਸਦੀ ਹਾਂ ਕਿ ਅਸੀਂ ਇਤਿਹਾਸ ਤੋਂ ਇੰਨੇ ਅਣਜਾਣ ਹਾਂ ਕਿ ਬੀਬੀ ਗੁਲਾਬ ਕੌਰ ਪਿੰਡ ਪਿੰਡ ਜਾ ਕੇ ਜਿਹੜਾ ਪ੍ਰਚਾਰ ਕਰਦੀ ਰਹੀ ਆ, ਜਿਹੜਾ ਉਹਨੇ ਸੁਨੇਹਾ ਦਿੱਤਾ, ਉਹ ਕਿਸੇ ਕਿਤਾਬ 'ਚ ਆਇਆ ਹੀ ਨਹੀਂ। ਆਹ ਸਾਹਮਣੇ ਲੱਗਾ ਸੀ, ਬੀਬੀ ਗੁਲਾਬ ਕੌਰ ਨੇ ਕਿਹਾ, "ਬਗਾਵਤ ਕਰੋ, ਸਾਮਰਾਜ ਨੂੰ ਖਤਮ ਕਰੋ, ਅੰਗਰੇਜ਼ੀ ਹਕੂਮਤ ਦਾ ਸਤਿਆਨਾਸ਼ ਕਰੋ ਤੇ ਉਸ ਸਮਾਜ ਦੀ ਸਿਰਜਣਾ ਕਰੋ ਜਿੱਥੇ ਬਰਾਬਰੀ ਹੋਵੇ, ਆਜ਼ਾਦੀ ਹੋਵੇ ਤੇ ਇਹ ਚੀਜ਼ਾਂ ਬੁਨਿਆਦੀ ਅਸੂਲ ਹੋਣ।" ਕਿਸੇ ਨੇ ਅੱਜ ਤੱਕ ਜ਼ਿਕਰ ਨਹੀਂ ਕੀਤਾ ਇਹਨਾਂ ਗੱਲਾਂ ਦਾ। ਇਹ ਮੈਂ ਨਹੀਂ ਆਪਣੇ ਕੋਲੋਂ ਕਹੀਆਂ, ਰਾਮ ਸਿੰਘ ਮਜੀਠਾ ਦੀ ਕਿਤਾਬ ਦੇ ਵਿੱਚ ਆ, ਮੈਂ ਹਵਾਲਾ ਵੀ ਦਿੱਤਾ। ਇੱਕ ਗੱਲ ਜਿਹੜੀ ਆ ਕਿ ਬੀਬੀ ਦੀ ਗੁਰਦੁਆਰਿਆਂ ਬਾਰੇ ਆਉਂਦੀ ਆ ਕਿ ਬੀਬੀ ਗੁਲਾਬ ਕੌਰ ਜਿਹੜੀ ਆ, ਉਹ ਗੁਰਦੁਆਰੇ ਦੀ ਬੜੀ ਹੈਗੀ ਸੀ, ਸ਼ਰਧਾਲੂ ਸੀ। ਇੱਕ ਗੱਲ ਹੈਗੀ ਆ, ਬੀਬੀ ਸ਼ਰਧਾਲੂ ਬਹੁਤ ਸੀ, ਕਿਉਂਕਿ ਇੱਥੋਂ ਵੀ ਵਿੱਦਿਆ ਪੜ੍ਹ ਕੇ ਗਈ ਸੀ, ਗੁਰਦੁਆਰੇ ਚੋਂ ਸਿੱਖਿਆ ਲਈ ਸੀ, ਇੱਥੋਂ ਡੇਰੇ ਚੋਂ ਲਈ ਸੀ। ਪਰ ਇੱਕ ਗੱਲ ਮੈਂ ਕਹਾਂ ਕਿ ਬੀਬੀ ਨੇ ਉੱਥੇ ਧਰਮ ਦਾ ਜਾਂ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ, ਉਹਨੇ ਇਨਕਲਾਬ ਦਾ, ਦੇਸ਼ ਨੂੰ ਆਜ਼ਾਦ ਕਰਾਉਣ ਦਾ ਪ੍ਰਚਾਰ ਕੀਤਾ। ਉਹਦਾ ਮਨੋਰਥ ਹੋਰ ਸੀ, ਧਰਮ ਉਹਦਾ ਇਹੋ ਹੀ ਸੀ ਕਿ ਦੇਸ਼ ਨੂੰ ਆਜ਼ਾਦ ਕਰਾਉਣਾ। ਇਹਦੇ ਬਾਰੇ ਸਾਡਾ ਵੱਡਾ ਬਾਬਾ, ਗਦਰੀ ਬਾਬਾ ਭਾਗ ਸਿੰਘ ਕੈਨੇਡੀਅਨ ਨੇ ਵੀ ਲਿਖਿਆ, ਆਪਣੇ ਬਿਆਨ ਦੇ ਵਿੱਚ ਕਿਹਾ, ਕਹਿੰਦੇ ਮਨੀਲਾ ਦੇ ਗੁਰਦੁਆਰੇ 'ਚ ਗਦਰ ਅਖਬਾਰ ਆਉਂਦਾ ਸੀ, ਗਦਰੀਆਂ ਦੇ ਜਿਹੜੇ ਸੀ ਉਹ ਭਾਸ਼ਣ ਸੁਣ ਕੇ ਬੀਬੀ ਗੁਲਾਬ ਕੌਰ ਤੇ ਇੰਨਾ ਅਸਰ ਪਿਆ, ਇੰਨੀ ਪ੍ਰਭਾਵਿਤ ਹੋਈ ਕਿ ਉਹ ਆਪਣਾ ਘਰ ਬਾਰ ਛੱਡ ਕੇ, ਪਤੀ ਸਮੇਤ ਸਾਰਾ ਕੁਝ ਤਿਆਗ ਕੇ ਗਦਰੀ ਬਣ ਗਈ। ਉਹਦਾ ਗਦਰੀ ਬਣਨ ਦਾ ਕਾਰਨ ਇਹ ਸੀ ਕਿ ਉਹਨੇ ਗਦਰੀਆਂ ਦੀਆਂ ਜਿਹੜੀਆਂ ਤਕਰੀਰਾਂ ਸੁਣੀਆਂ, ਉਹਨਾਂ ਨੇ ਉਹਨੂੰ ਟੁੰਬਿਆ, ਗਦਰ ਅਖਬਾਰ ਨੇ ਉਹਨੂੰ ਟੁੰਬਿਆ ਤੇ ਇਸੇ ਕਰਕੇ ਉਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣਾ ਸਾਰਾ ਕੁਝ ਛੱਡ ਕੇ, ਉਹਨੂੰ ਇੰਨਾ ਜਨੂੰਨ ਸੀ ਕਿ ਉਹਨੇ ਆਪਣੀ ਲਾਈਫ ਜਿਹੜੀ ਸੀ, ਸਾਰੀ ਜ਼ਿੰਦਗੀ ਇਸ ਦੇ ਲੇਖੇ ਲਾ ਤੀ, ਆਪਣੇ ਪੇਕੇ ਸਹੁਰੇ ਨਹੀਂ ਗਈ। ਲੋਕੀ ਤੇ ਕਹਿੰਦੇ ਆ ਕਿ ਉਹਦੇ ਪੇਕੇ ਸਹੁਰਿਆਂ ਨੇ ਉਹਦੀ ਬਾਂਹ ਨਹੀਂ ਫੜੀ। ਮੈਂ ਇੱਥੇ ਇਹਦੇ ਨਾਲੋਂ ਉਲਟ ਖਿਆਲ ਦੀ ਹਾਂ। ਪੇਕੇ ਸਹੁਰੇ ਤੇ ਸ਼ਾਇਦ ਉਹਨੂੰ ਪੁੱਛ ਲੈਂਦੇ, ਪਰ ਬੀਬੀ ਗੁਲਾਬ ਕੌਰ ਨੇ ਇਸ ਪਾਸੇ ਧਿਆਨ ਨਹੀਂ ਕੀਤਾ। ਉਹਨੂੰ ਇਹ ਸੀ, ਮੈਂ ਪੇਕਿਆਂ ਕੋਲ ਨਹੀਂ ਜਾਣਾ, ਮੈਂ ਸਹੁਰਿਆਂ ਕੋਲ ਨਹੀਂ ਜਾਣਾ, ਮੈਂ ਤਾਂ ਦੇਸ਼ ਦੀ ਸੇਵਾ ਕਰਨੀ ਆ। ਉਸ ਪਾਰਟੀ 'ਚ ਸ਼ਾਮਲ ਹੋਈ ਜਿਹੜੇ ਦੇਸ਼ ਨੂੰ ਆਜ਼ਾਦ ਕਰਨ ਲਈ ਜਾਨਾਂ ਵਾਰਨ ਵਾਸਤੇ ਆਏ ਸੀ। ਇਸ ਕਰਕੇ ਬੀਬੀ ਗੁਲਾਬ ਕੌਰ ਦੀ ਬਹੁਤ ਵੱਖਰਤਾ ਹੈ। ਅੱਜ ਤੋਂ 100 ਸਾਲ ਤੇ ਉਹਨੂੰ ਗਈ ਨੂੰ ਹੋ ਗਏ, ਪਰ ਅੱਜ ਤੋਂ 110 ਸਾਲ ਪਹਿਲਾਂ ਉਹਨੇ ਇਹ ਇਤਿਹਾਸ ਸਿਰਜਿਆ। ਉਦੋਂ ਤੇ ਮਨੁੱਖਤਾ ਦਾ ਜਿਹੜਾ ਆਦਮੀਆਂ ਦਾ ਸੀ, ਉਹਨਾਂ ਦਾ ਹੀ ਹਕੂਮਤ ਦੇ ਖਿਲਾਫ ਬੀੜਾ ਚੁੱਕਣਾ ਬੜੀ ਵੱਡੀ ਗੱਲ ਸੀ। ਜਿੱਥੇ ਗਦਰ ਪਾਰਟੀ ਨੇ ਬੀੜਾ ਚੁੱਕਿਆ, ਉਹਦੇ 'ਚ ਬੀਬੀ ਗੁਲਾਬ ਕੌਰ ਸ਼ਾਮਲ ਹੋਈ ਤੇ ਗਦਰ ਲਹਿਰ ਦੇ ਉਹਨਾਂ ਮਹਾਨ ਆਗੂਆਂ ਦੀ ਪਹਿਲੀ ਕਤਾਰ 'ਚ ਬੀਬੀ ਗੁਲਾਬ ਕੌਰ ਦਾ ਨਾਂ ਆਉਂਦਾ ਹੈ।